ਆਓ ਮੈਡਮ, ਆਓ।
ਅੱਜ ਆਪਾਂ ਜਿਹੜਾ ਗੁਰਦਾਸਪੁਰ ਦਾ ਆਈਟੀਆਈ ਏਰੀਆ, ਜਿਹਨੂੰ ਆਪਾਂ ਪ੍ਰ- ਸ਼੍ਰੀ ਪ੍ਰਬੋਧ ਚੰਦਰ ਨਗਰ ਕਹਿੰਦੇ ਆ, ਅੱਜ ਇਹ ਜਿਹੜਾ ਹਸਪੀਟਲ ਹੈ, ਸ਼੍ਰੀ ਪ੍ਰਬੋਧ ਚੰਦਰ ਸਰਕਾਰੀ ਆਈ ਹਸਪੀਟਲ, ਸ਼੍ਰੀ ਪ੍ਰਬੋਧ ਚੰਦਰ ਜੀ ਸਾਡੇ ਇਲਾਕੇ ਦੇ ਬਹੁਤ ਜੁਝਾਰੂ ਔਰ ਬਹੁਤ ਸਤਿਕਾਰਤ, ਮੈਂ ਸਮਝਦਾ ਵੀ ਇੱਕ ਇਹੋ ਜਿਹੀ ਸ਼ਖਸੀਅਤ ਜਿਨ੍ਹਾਂ ਦਾ ਜਿੰਨਾ ਵੀ ਗੁਣ ਦੱਸੇ ਜਾਣ ਥੋੜੇ ਹੋਣਗੇ। ਇਸ ਮੁਲਕ ਨੂੰ ਆਜ਼ਾਦ ਕਰਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਬਹੁਤ ਲੰਬਾ ਸਮਾਂ ਉਹਨਾਂ ਨੇ ਗੁਰਦਾਸਪੁਰ ਦੀ ਨੁਮਾਇੰਦਗੀ ਵੀ ਕੀਤੀ ਔਰ ਜਿੱਥੇ ਜਿੱਥੇ ਉਹਨਾਂ ਨੇ ਰਾਜਨੀਤੀ ਕੀਤੀ, ਫਰੀਡਮ ਮੂਵਮੈਂਟ ਦੇ ਵਿੱਚ ਅੱਗੇ ਹੋ ਕੇ ਹਿੱਸਾ ਲਿਆ, ਉਹਦੇ ਨਾਲ ਨਾਲ ਉਹਨਾਂ ਨੇ ਜਨ ਸੇਵਾ ਦੇ ਵੀ ਬਹੁਤ ਜ਼ਿਆਦਾ ਕੰਮ ਕੀਤੇ। ਆਹ ਜਿਹੜਾ ਜਿੱਥੇ ਅਸੀਂ ਖੜੇ ਆ, ਇਹ ਉਹਨਾਂ ਨੇ ਆਪਣੀ ਪਰਸਨਲ ਜਾਇਦਾਦ ਦੇ ਵਿੱਚੋਂ ਇਹ ਜਗ੍ਹਾ ਪੰਜਾਬ ਸਰਕਾਰ ਨੂੰ ਡੋਨੇਟ ਕੀਤੀ ਸੀਗੀ ਔਰ ਉੱਥੇ ਉਹਨਾਂ ਨੇ ਪਰ- ਸ਼੍ਰੀ ਪ੍ਰਬੋਧ ਚੰਦਰ ਆਈ ਹਸਪੀਟਲ ਸ਼ੁਰੂ ਕੀਤਾ ਔਰ ਮੋਬਾਈਲ ਯੂਨਿਟ ਬਹੁਤ ਦੇਰ ਤੋਂ ਇਹ ਚੱਲ ਰਿਹਾ। ਸਾਰੀ ਜਗ੍ਹਾ ਬੜੀ ਕਾਸਟਲੀ ਜਗ੍ਹਾ ਸੀ, ਜਿਸ ਵਕਤ ਉਹਨਾਂ ਨੇ ਇਹ ਦਾਨ ਦੇ ਦਿੱਤੀ ਸੀ ਔਰ ਹਸਪੀਟਲ ਤੇ ਚੱਲ ਰਿਹਾ। ਸੋ ਅੱਜ ਸਾਡੇ ਸਾਰੇ ਸਤਿਕਾਰਤ ਸਾਥੀ ਇਕੱਠੇ ਹੋਏ ਆ। ਮੇਰੇ ਨਾਲ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਔਰ ਜਿਨ੍ਹਾਂ ਨੂੰ ਹਾਲ ਦੇ ਵਿੱਚ ਹੀ ਸੰਗਠਨ ਦਾ ਇੰਚਾਰਜ ਬਣਾਇਆ ਗੁਰਦਾਸਪੁਰ ਦਾ, ਮੇਰੀ ਮੁਰਾਦ ਸ਼੍ਰੀ ਭਾਰਤ ਭੂਸ਼ਣ ਜੀ, ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ, ਮੈਡਮ ਸਤਪਾਲ ਜੀ ਨੇ ਇੱਥੇ, ਹਰਜਿੰਦਰ ਜੀ ਨੇ, ਜਤਿੰਦਰ ਜੀ ਨੇ, ਜਗਦੀਪ ਜੀ ਨੇ, ਸਾਰੇ ਹੀ ਸਤਿਕਾਰਤ ਸਾਡੇ ਬਲਾਕ ਪ੍ਰਧਾਨ ਨੇ, ਬਿੱਟੂ ਜੀ ਨੇ। ਅੱਜ ਇੱਥੇ ਆਮ ਆਦਮੀ ਕਲੀਨਿਕ ਜਿਹੜਾ ਉਹ ਮਨਜ਼ੂਰ ਹੋ ਗਿਆ ਔਰ ਮੈਂ ਸਮਝਦਾ ਵੀ ਇਹ ਜਿਹੜਾ ਸਾਰਾ ਏਰੀਆ ਵਾ, ਉਹ ਮਿਹਨਤ ਕਸ਼ਾਂ ਦਾ ਏਰੀਆ, ਕਿਉਂਕਿ ਇੱਥੇ ਆਈਟੀਆਈ ਏਰੀਆ, ਇਹਦੇ ਪਿਛਲੇ ਪਾਸੇ ਪੰਛੀ ਕਾਲੋਨੀ ਆ, ਅਗਲੇ ਪਾਸੇ ਬਾਜ਼ਾਰ ਪੈ ਜਾਂਦਾ, ਇਧਰਲੇ ਪਾਸੇ ਸਬਜ਼ੀ ਮੰਡੀ ਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ, ਦੂਸਰੇ ਪਾਸੇ ਦਾਣਾ ਮੰਡੀ ਆ। ਸੋ ਮੈਂ ਸਮਝਦਾ ਵੀ ਅੱਜ ਅਸੀਂ ਮਿਲ ਕੇ ਇਲਾਕੇ ਵੱਲੋਂ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਸੱਤ ਆਮ ਆਦਮੀ ਕਲੀਨਿਕ ਦਿੱਤੇ ਨੇ ਔਰ ਉਹਦੇ ਵਿੱਚ ਆਹ ਇੱਕ ਕਲੀਨਿਕ ਜਿਹੜਾ ਵਾ ਉਹ ਅ, ਸ਼੍ਰੀ ਪ੍ਰਬੋਧ ਚੰਦਰ ਆਈ ਹਸਪੀਟਲ ਦੇ ਵਿੱਚ ਖੁੱਲਣ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਕੰਮ ਸ਼ੁਰੂ ਹੋ ਗਿਆ ਕੰਮ ਦੀ ਔਰ ਇਹ ਜਿਹੜਾ ਕੰਮ ਹੈ, ਇਹ ਤਕਰੀਬਨ ਅ, ਡਾਕਟਰ ਅੰਕੁਰ ਜੀ, ਠੇਕੇਦਾਰ ਸਾਹਿਬ, ਪੰਦਰਾਂ ਅਗਸਤ ਤੱਕ
ਪੰਦਰਾਂ ਅਗਸਤ ਤੱਕ।
ਪੰਦਰਾਂ ਅਗਸਤ ਤੱਕ ਕੰਪਲੀਟ ਹੋ ਜਾਏਗਾ ਜੀ ਔਰ ਪਰਮੇਸ਼ਵਰ ਕਿਰਪਾ ਕਰੇ, ਅਸੀਂ ਉਸ ਤੋਂ ਬਾਅਦ ਲੋਕਾਂ ਨੂੰ ਸਮਰਪਿਤ ਕਰ ਦੇਵਾਂਗੇ। ਔਰ ਇੱਥੇ ਹੁਣ ਲੋਕਾਂ ਨੂੰ ਜਿੱਥੇ ਅੱਖਾਂ ਦਾ ਇਲਾਜ ਹੁੰਦਾ ਸੀ, ਉਹਦੇ ਨਾਲ ਨਾਲ ਜਿਹੜੀ ਜਨਰਲ ਬਿਮਾਰੀ ਆ, ਉਹਦਾ ਇਲਾਜ ਵੀ ਫ੍ਰੀ ਜਿਹੜਾ ਇੱਥੇ ਸ਼ੁਰੂ ਹੋ ਜਾਏਗਾ। ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਪਾਵੇ, ਕਿਤੇ ਲੋੜ ਨਾ ਪਵੇ, ਪਰ ਜੇ ਲੋੜ ਪੈ ਗਈ ਆ ਹੁਣ ਤੇ ਹੁਣ ਇਹ ਸਮਝੋ ਵੀ ਲੋਕਾਂ ਨੂੰ ਆਪਣੀ ਆਮਦਨ ਦੇ ਵਿੱਚੋਂ ਸਿਹਤ ਸੇਵਾਵਾਂ ਤੇ ਖਰਚਣ ਦੀ ਲੋੜ ਨਹੀਂ। ਉਹ ਭਾਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਆਪਣੇ ਜ਼ਿੰਮੇ ਲੈ ਲਿਆ। ਔਰ ਇੱਥੇ ਤਕਰੀਬਨ ਸੌ ਤਰ੍ਹਾਂ ਦੀਆਂ ਦਵਾਈਆਂ ਫ੍ਰੀ ਹੋਣਗੀਆਂ, ਛਿਆਲੀ ਤਰ੍ਹਾਂ ਦੇ ਜਿਹੜੇ ਟੈਸਟ ਨੇ ਫ੍ਰੀ ਹੋਣਗੇ। ਪੱਚੀ ਲੱਖ ਰੁਪਈਆ ਇੱਥੇ ਲੱਗੂਗਾ। ਇਹਦੇ ਵਿੱਚ ਬਕਾਇਦਾ ਇੱਕ ਡਾਕਟਰ ਦਾ ਕਮਰਾ ਹੋਏਗਾ, ਇੱਕ ਫਾਰਮੇਸੀ ਰੂਮ ਹੋਏਗਾ, ਵੇਟਿੰਗ ਹਾਲ ਹੋਏਗਾ, ਵਾਸ਼ਰੂਮ ਹੋਏਗਾ ਔਰ ਇਹ ਸਾਰੇ ਦਫ਼ਤਰ, ਆਰਓ ਹੋਏਗਾ ਪਾਣੀ ਵਾਸਤੇ, ਸਾਫ਼ ਪਾਣੀ ਵਾਸਤੇ, ਏਸੀਜ਼ ਲੱਗਣਗੇ ਤਾਂ ਕਿ ਮਰੀਜ਼ਾਂ ਨੂੰ, ਡਾਕਟਰ ਨੂੰ, ਸਟਾਫ ਨੂੰ ਕੋਈ ਪ੍ਰੋਬਲਮ ਨਾ ਆਵੇ। ਇਹਦੇ ਨਾਲ ਨਾਲ ਵੱਡੀ ਗੱਲ ਇਹ ਆ ਵੀ ਬਹੁਤ ਜ਼ਿਆਦਾ ਇੰਪਲੋਇਮੈਂਟ ਵੀ ਮਿਲੂਗੀ। ਇੱਕ ਡਾਕਟਰ ਨਿਯੁਕਤ ਹੋਊਗਾ, ਫਾਰਮਾਸਿਸਟ ਆਊਗਾ, ਐਲਟੀ ਆਊਗਾ, ਸੇਵਾਦਾਰ ਆਊਗਾ, ਸੋ ਲੋਕਾਂ ਨੂੰ ਰੋਜੀ ਰੋਟੀ ਦਾ ਵੀ ਪ੍ਰਬੰਧ ਹੋਊਗਾ। ਆ ਮੇਰੇ ਸਾਰੇ ਸਾਥੀ ਨੇ, ਆਹ ਦੇਖੋ, ਇੱਥੇ ਹੁਣ ਫ੍ਰੀ ਦਵਾਈਆਂ ਮਿਲਣੀਆਂ। ਕਿਹੜਾ ਪਿੰਡ ਆ ਆਪਣਾ?
ਲਾਲਪੁਰਾ ਜੀ।
ਲਾਲਪੁਰਾ। ਹੁਣ ਦੇਖੋ, ਤੁਸੀਂ ਇੰਨੀ ਦੂਰੋਂ ਮਿਹਨਤ ਕਰਨ ਇੱਥੇ ਆਉਂਦੇ ਹੋ, ਸੋ ਪਰਮੇਸ਼ਵਰ ਕਰੇ ਕਿ ਆਹ ਸਾਰੀਆਂ ਚੀਜ਼ਾਂ ਅੱਜ ਸਰਕਾਰ ਕਰ ਰਹੀ ਆ। ਔਰ ਮੈਨੂੰ ਇਹ ਵੀ ਗੱਲ ਦੀ ਖੁਸ਼ੀ ਆ ਦੱਸਦਿਆਂ ਕਿ ਆਹ ਜਿਹੜਾ ਹੁਣ ਦਸ ਲੱਖ ਰੁਪਏ ਵਾਲਾ ਬੀਮਾ, ਉਹ ਵੀ ਦੋ ਅਕਤੂਬਰ ਨੂੰ ਸ਼ੁਰੂ ਹੋ ਜਾਣਾ। ਸੋ ਇਸ ਕਰਕੇ ਇਹ ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਮਿਆਰੀ ਤੇ ਫ੍ਰੀ ਦੇਵਾਂਗੇ, ਅੱਜ ਭਾਰਤ ਭੂਸ਼ਣ ਜੀ, ਚੇਅਰਮੈਨ ਸਾਹਿਬ, ਤੁਸੀਂ ਮੋਢੀ ਇਸ ਸੋਚ ਦੇ ਨਾਲ ਜੁੜਨ ਵਾਲੇ ਇਨਸਾਨ ਹੋ। ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਸਾਰੇ ਵਾਅਦੇ ਜਿਹੜੇ ਨੇ ਪੂਰੇ ਹੋ ਰਹੇ ਨੇ। ਔਰ ਇਹ ਮੇਰੇ ਮਨ ਦੀ ਮੁਰਾਦ ਸੀਗੀ। ਮੈਂ ਬੇਨਤੀ ਕੀਤੀ ਪ੍ਰਬੋਧ ਚੰਦਰ ਜੀ ਦੇ ਸੁਪੁੱਤਰ ਸ਼੍ਰੀ ਅਸ਼ਵਨੀ ਕੁਮਾਰ ਜੀ ਨੂੰ ਔਰ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਜੀ ਇੱਥੇ ਕਰਨਾ, ਬਹੁਤ ਖੁਸ਼ ਹੋਏ। ਕਹਿਣ ਲੱਗੇ, ਮੈਂ ਤੇ ਭਲੇ ਜ਼ਮਾਨੇ ਦੇ ਵਿੱਚ ਅਹ, ਇਹ ਜਗ੍ਹਾ ਦਾਨ ਕਰਤੀ ਸੀਗੀ ਤੇ ਜਗ੍ਹਾ ਪ੍ਰਫੁੱਲਤ ਹੋਵੇ, ਲੋਕਾਂ ਦੀ ਸੇਵਾ ਹੋਵੇ ਤੇ ਮੈਨੂੰ ਕੀ ਇਤਰਾਜ਼ ਹੋ ਸਕਦਾ? ਸੋ ਮੈਂ ਅੱਜ ਉਸ ਮਹਾਨ ਸ਼ਖਸੀਅਤ ਸ਼੍ਰੀ ਪ੍ਰਬੋਧ ਚੰਦਰ ਜੀ ਨੂੰ ਨਤਮਸਤਕ ਵੀ ਹੁੰਨਾ। ਅਸੀਂ ਤੇ ਬਹੁਤ ਉਹਨਾਂ ਦੇ ਪਿਆਰ ਦਾ, ਉਹਨਾਂ ਦੇ ਨੇਤਰਤਵ ਦਾ ਅਹ, ਨਿੱਘ ਮਾਨਿਆ। ਅੱਜ ਤੇ ਉਹ ਰੋਲ ਮਾਡਲ ਹੀ ਬਣਨੇ ਬੰਦ ਹੋ ਗਏ, ਜਿਹੋ ਜਿਹੇ ਰੋਲ ਮਾਡਲ ਸ਼੍ਰੀ ਪ੍ਰਬੋਧ ਚੰਦਰ ਜੀ ਵਰਗੇ ਇਨਸਾਨ ਸੀਗੇ। ਅੱਜ ਉਹਨਾਂ ਤੋਂ, ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਸੇਧ ਵੀ ਲੈਣੀ ਚਾਹੀਦੀ ਆ ਔਰ ਜਿਹੜੇ ਦਰਸਾਏ ਰਸਤੇ ਨੇ ਉਹਨਾਂ ਦੇ ਉੱਪਰ ਚੱਲੀਏ, ਕਿਉਂਕਿ ਇਹਨਾਂ ਸ਼ਖਸੀਅਤਾਂ ਕਰਕੇ ਹੀ ਅੱਜ ਅਸੀਂ ਆਜ਼ਾਦ ਹਿੰਦੁਸਤਾਨ ਦੇ ਵਿੱਚ ਪੈਦਾ ਹੋਣ ਦਾ ਤੇ ਵਧਣ ਫੁੱਲਣ ਦਾ ਮੌਕਾ ਮਿਲਿਆ। ਸੋ ਪਰਮੇਸ਼ਵਰ ਕਿਰਪਾ ਕਰੇ। ਸੋ ਆਈਟੀਆਈ ਵਾਲਿਓ, ਆਹ ਲਓ, ਤੁਹਾਨੂੰ ਸਿਹਤ ਸੇਵਾ ਵੀ ਦੇ ਦਿੱਤੀਆਂ ਨੇ ਤੇ ਬਹੁਤ ਜਲਦੀ ਦਸ ਕਰੋੜ ਰੁਪਏ ਦਾ ਸੀਵਰੇਜ ਜਿਹੜਾ, ਉਹਦਾ ਕੰਮ ਵੀ ਇੱਥੇ ਸ਼ੁਰੂ ਕਰਾਂਗੇ। ਔਰ ਆਹ ਤੁਹਾਡੇ ਦੋ ਮਸਲੇ ਸੀਗੇ। ਮੈਨੂੰ ਇੱਕ ਗੱਲ ਦਾ ਮਾਣ ਆ ਤੇ ਪਰਮੇਸ਼ਵਰ ਦਾ ਧੰਨਵਾਦ ਆ ਵੀ ਪਰਮਾਤਮਾ ਨੇ ਉਹ ਕੰਮ ਸਾਡੇ ਕੋਲ ਕਰਾਏ ਜੋ ਪਿਛਲੀਆਂ ਸਰਕਾਰਾਂ ਪੰਦਰਾਂ ਪੰਦਰਾਂ ਸਾਲਾਂ 'ਚ ਨਹੀਂ ਕਰ ਸਕੀਆਂ।
ਉਹਨਾਂ ਦਾ ਨੇਤਰਤਵ ਵੱਲ ਇੱਧਰ ਧਿਆਨ ਹੀ ਨਹੀਂ ਆਇਆ। ਸੋ ਅੱਜ ਇਹ ਵੀ ਪਰਮੇਸ਼ਵਰ ਦੀ ਕਿਰਪਾ ਹੋਵੇ, ਉਹ ਹੀ ਭਾਗ ਲਾਉਂਦਾ, ਪਰਮਾਤਮਾ ਦੀ ਮਿਹਰ ਦੇ ਨਾਲ ਹੀ ਇਹ ਗੱਲਾਂ ਹੁੰਦੀਆਂ ਨੇ। ਔਰ ਦੂਜੀ ਗੱਲ, ਸਾਡਾ ਮੁੱਖ ਮੰਤਰੀ ਪੰਜਾਬ ਨੂੰ ਇੱਕ ਇਹੋ ਜਿਹਾ ਮਿਲਿਆ ਜਿਹੜਾ ਆਮ ਇਨਸਾਨ ਹੈ। ਤੇ ਮੈਂ ਕਈ ਵਾਰੀ ਕਹਿਣਾ ਵੀ ਇਹ ਮੁੱਖ ਮੰਤਰੀ ਹੋਗਾ ਜਿਹੜਾ ਕਹੀ ਫੜ ਕੇ ਨੱਕੇ ਮੋੜਦਾ ਰਿਹਾ, ਤੇ ਜਿਹੜਾ ਕਹੀ ਫੜ ਕੇ ਨੱਕੇ ਮੋੜੇ, ਉਹਨੂੰ ਪੰਜਾਬ ਦੀ ਕੱਲੀ ਕੱਲੀ ਗੱਲ ਦਾ ਪਤਾ, ਪੰਜਾਬ ਲਈ ਖਲੋਂਦਾ, ਪੰਜਾਬੀਅਤ ਲਈ ਖਲੋਂਦਾ। ਸੋ ਪਰਮੇਸ਼ਰ ਕਿਰਪਾ ਕਰੇ, ਤੁਸੀਂ ਹੱਸਦੇ ਵਸਦੇ ਰਹੋ, ਇੱਥੋਂ ਦਾ ਇਲਾਕਾ ਵਧੇ। ਸਾਡਾ ਐਂਟਰੈਂਸ ਆ ਇਹ ਸ਼ਹਿਰ ਗੁਰਦਾਸਪੁਰ ਦੀ, ਸਾਡਾ ਸਿਰ ਦਾ ਤਾਜ ਆਈਟੀਆਈ। ਸੋ ਪਰਮੇਸ਼ਵਰ ਕਰੇ ਇੱਥੇ ਖੂਬ ਲੋਕਾਂ ਨੂੰ ਸ਼ਿਫਾ ਮਿਲੇ ਤੇ ਤੁਹਾਨੂੰ ਇੱਥੇ ਸਾਰੀ ਸਹੂਲਤ ਜਿਹੜੀ ਆ ਉਹ ਮਿਲੂਗੀ। ਤੁਹਾਡਾ ਧੰਨਵਾਦ।